ਬਾਲੀਵੁੱਡ ਦੇ ਬੇਤਾਜ ਬਾਦਸ਼ਾਹ sanjay dutt ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਆਏ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਨਾਲ ਤੁਸੀਂ ਸੰਗਤਾਂ ਦੇ ਵਿੱਚ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਔਰ ਅੱਜ sanjay dutt ਤੇ ਕੁਝ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਪਰਿਵਾਰ ਦੇ ਨਾਲ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚਦੇ ਨੇ, ਜਿੱਥੇ ਕਾਰ ਦੇ ਵਿੱਚ ਬੈਠ ਕੇ ਉਹ ਸਿਰ ਦੇ ਉੱਪਰ ਕੇਸਰੀ ਦਸਤਾਰ ਪਟਕਾ ਬੰਨ੍ਹਦੇ ਨੇ। ਉਸ ਤੋਂ ਬਾਅਦ ਉਹ ਅ, ਥੱਲੇ ਉਤਰਦੇ ਨੇ। ਉਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਪਰ ਇਸ ਹਰਾਸਮੈਂਟ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ। ਹਾਲਾਂਕਿ sanjay dutt ਨੇ ਸ਼੍ਰੀ ਦਰਬਾਰ ਸਾਹਿਬ ਆਉਣ ਤੋਂ ਪਹਿਲਾਂ ਚਾਹ ਦੀ ਦੁਕਾਨ ਵਿੱਚ ਬੈਠ ਕੇ ਚਾਹ ਵੀ ਪੀਤੀ ਤੇ ਪਕੌੜਿਆਂ ਦਾ ਆਨੰਦ ਵੀ ਲਿਆ। ਹਾਲਾਂਕਿ sanjay dutt ਆਪਣੀ ਕਾਰ ਵਿੱਚ ਸਨ, ਪਰ ਬਾਹਰ ਪ੍ਰਸ਼ੰਸਕਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਸਨ। ਜਦੋਂ ਪ੍ਰਸ਼ੰਸਕਾਂ ਨੇ sanjay dutt ਨੂੰ ਇੱਕ ਦੁਕਾਨ ਦੇ ਬਾਹਰ ਵੇਖਿਆ ਤਾਂ ਉਸ ਨੇ ਉਹਨਾਂ ਨਾਲ ਤਸਵੀਰਾਂ ਖਿੱਚਣ ਦੀ ਕੋਸ਼ਿਸ਼ ਕੀਤੀ। ਸੂਤਰਾਂ ਦਾ ਕਹਿਣਾ ਹੈ ਕਿ sanjay dutt ਆਪਣੀ ਫਿਲਮ ਦੀ ਸ਼ੂਟਿੰਗ ਲਈ ਅੰਮ੍ਰਿਤਸਰ ਪਹੁੰਚ ਚੁੱਕੇ ਹਨ। ਫਿਲਹਾਲ ਇਸ ਸੰਬੰਧੀ ਕੋਈ ਪੁਸ਼ਟੀ ਤਾਂ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ sanjay dutt ਨੇ ਨਾਲ ਕਾਫੀ ਪੁਲਿਸ ਫੋਰਸ ਵੀ ਨਜ਼ਰ ਆਈ ਸੀ ਤੇ ਹੋਰ ਸੁਰੱਖਿਆ ਦੇ ਵੀ ਸਖਤ ਇੰਤਜ਼ਾਮ ਕੀਤੇ ਹੋਏ ਸਨ। ਪਰ sanjay dutt ਨੇ ਕਿਹਾ ਕਿ ਉਹਨਾਂ ਨੂੰ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਉਹਨਾਂ ਦੇ ਲਈ ਸਭ ਤੋਂ ਵੱਡੀ ਪਵਿੱਤਰ ਜਗ੍ਹਾ ਹੈ। sanjay dutt ਨੇ ਇਹ ਵੀ ਕਿਹਾ ਕਿ ਪੰਜਾਬ ਉਹਨਾਂ ਦੇ ਰੋਮ ਰੋਮ ਵਿੱਚ ਵੱਸਦਾ ਹੈ, ਇਸ ਕਰਕੇ ਉਹ ਪੰਜਾਬੀ ਹਨ ਔਰ ਪੰਜਾਬ ਉਹਨਾਂ ਨੂੰ ਚੰਗਾ ਲੱਗਦਾ ਹੈ। ਖਾਸ ਕਰਕੇ ਜਦੋਂ ਉਹ ਪੰਜਾਬ ਆਉਂਦੇ ਨੇ ਤਾਂ ਸ਼੍ਰੀ ਦਰਬਾਰ ਸਾਹਿਬ ਆਉਣਾ ਉਹਨਾਂ ਨੂੰ ਹੋਰ ਵੀ ਚੰਗਾ ਲੱਗਦਾ ਹੈ।
ਮੈਂ ਧੱਕਾ ਨਹੀਂ ਮਾਰਦਾ।
ਕੋਈ ਨਹੀਂ, ਕੋਈ ਨਹੀਂ, ਘੇਰੇ।
ਓਏ ਯਾਰ ਭਾਜੀ, ਕੀ ਕਰਦੇ ਪਏ ਜੀ? ਡਿਊਟੀ ਕਰ ਲੈਣ ਦੋ ਪਲੀਜ਼ ਯਾਰ। ਐਸਐਚਓ ਸਾਹਿਬ।
ਖੁੱਲਾ ਕਰਿਓ ਥੋੜਾ ਜਿਹਾ, ਖੁੱਲਾ ਕਰਿਓ। ਓਏ ਸਾਨੂੰ ਖੁੱਲਾ ਕਰਿਓ ਥੋੜਾ ਜਿਹਾ। ਆਈਡੀਆ ਪਿੱਛੇ ਕਰੋ ਯਾਰ। ਖੁੱਲਾ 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 ਕਰ ਲਓ ਥੋੜਾ ਜਿਹਾ।
ਖੁੱਲਾ ਹੀ ਖੁੱਲਾ।
ਇਨਫੋਰਮੇਸ਼ਨ ਹੋ ਗਈ, ਜਾਣਾ ਪਹਿਲਾਂ।
ਦੇਖਦੇ ਤੁਸੀਂ ਆਪਣਾ ਦੇਖੋ, ਆਪਾਂ ਵਧੀਆ ਚੱਲਣ ਦੇ ਆ।
ਅੱਗੇ ਨਾ ਨਾ ਉਹ
ਇੱਧਰ ਹੋ
ਬਾਈ ਯਾਰ, ਇੱਡੀ ਚੱਲਦੇ ਰਹੋ ਸਾਰੇ।
संजू बाबा, संजू बाबा, आज सचखंड पहुंचे हो, कैसा लग रहा है अमृतसर?
बहुत अच्छा लग रहा है। हम लोग शूटिंग करने आए हैं और अ, मतलब कि यहाँ आना बहुत बहुत ज़रूरी है, माथा टेकने और बाबा के दर्शन करने, और बहुत अच्छा लगता है। अमृतसर बहुत प्यारी जगह है। ਪੰਜਾਬ ਸਾਡਾ ਸਟੇਟ ਹੈਗਾ, ਪੰਜਾਬ ਨਾਲ ਪਿਆਰ ਹੈ ਸਾਡਾ।
संजू बाबा, आपके पिताजी काफी देर राजनीति से जुड़े हैं, आपका कोई विचार?
ਮੈਨੂੰ ਮਾਫ ਕਰ ਦਿਓ ਯਾਰ।
संजू बाबा, आप शूटिंग के लिए यहाँ पर पहुंचे हैं और कौन क्या प्रोजेक्ट क्या है और किस पर फिल्म बन रही है?
ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ। ਅਦਿੱਤਿਆ ਧਾਰ ਡਾਇਰੈਕਟਰ ਹੈਗਾ, ਰਣਵੀਰ ਸਿੰਘ ਹੈਗਾ, ਅਸੀਂ ਸਭ ਹੈਗੇ ਨੇ। ਬਹੁਤ ਐਕਸ਼ਨ ਐਕਸ਼ਨ ਪਿਕਚਰ ਹੈਗੀ, ਐਕਸ਼ਨ ਇਮੋਸ਼ਨ, ਬਹੁਤ ਚੰਗੀ ਪਿਕਚਰ ਹੈ।
आज
ਕੋਈ ਫੇਮਸ, ਜਿੱਦਾਂ ਤੁਸੀਂ ਕੱਲ ਚਾਹ ਪੀਣ ਵੀ ਪਹੁੰਚੇ ਸੀ?
ਹਾਂਜੀ, ਜਲੇਬੀ ਖਾਵਾਂਗਾ ਤੇ ਥੋੜੀ ਜਿਹੀ ਲੱਸੀ ਪੀਵਾਂਗਾ, ਪਨੀਰ ਦੇ ਟਿੱਕੇ, ਆਏ ਹਾਏ, ਮਜ਼ਾ ਆ ਜਾਂਦਾ ਇੱਥੇ। ਅੰਮ੍ਰਿਤਸਰ ਦਾ ਖਾਣਾ ਤੇ ਬੱਲੇ ਬੱਲੇ ਹੈ।
संजय बाबा, रूहानियत का केंद्र है।